ਤੇ ਕਿੱਦਣ ਉਹ ਤੂੰ ਕਹਿੰਦੀ ਹਾਂ ਤੇਰੀ ਉਹ ਰਿਸ਼ਤੇਦਾਰੀ 'ਚ ਵਿਆਹ ਵਾ, ਕਦੋਂ ਆ?
ਉਹ ਅਗਲੇ ਮਹੀਨੇ ਜਨਵਰੀ ਚ ਆ।
ਅੱਛਾ ਅੱਛਾ, ਤੇ ਕੀ ਸੋਚਿਆ ਉੱਥੇ ਸਗਨ ਸੁਗਨ ਕੀ ਪਾਉਣਾ?
ਮੈਂ ਕਿਹਾ ਇਕਵੰਜਾ ਸੌ ਰੁਪਏ ਪਾ ਦਾਂਗੇ।
ਇਕਵੰਜਾ ਸੌ ਪਾ ਦਾਂਗੇ।
ਹਾਂ।
ਤੇ ਕਿੱਦਾਂ ਵਿਆਹ ਵਧੀਆ ਕਰਨ ਦੇ?
ਵਿਆਹ ਤੇ ਬਹੁਤ ਵਧੀਆ ਕਰਨ ਦੇ ਆ, ਵੈਸ਼ਨੂੰ ਵਿਆਹ ਵਾ।
ਵੈਸ਼ਨੂੰ ਵਿਆਹ?
ਆਹੋ।
ਦਾਰੂ ਦੂਰੂ ਹੈ ਨਹੀਂ ਉੱਥੇ?
ਨਾ।
ਮੈਂ ਨਹੀਂ ਜਾਂਦਾ ਫਿਰ।
ਕਿਉਂ?
ਮੈਂ ਕਰਨਾ ਉੱਥੇ? ਤੇ ਵੈਸ਼ਨੂੰ ਵਿਆਹ 'ਚ ਇਕਵੰਜਾ ਸੌ ਰੁਪਈਆ ਸਗਨ ਪਾ ਗਿਆ ਜਾਂ ਹਨਾ, ਬੱਲੇ ਨਹੀਂ ਤੇਰੇ, ਸ਼ਦਾਈ ਆ ਨਾ ਮੈਂ। ਤੇ ਇਕਵੰਜਾ ਸੌ ਰੁਪਈਆ ਪਾਵਾਂ ਤਾਂ ਉੱਥੇ ਖਾ ਕੇ ਪਕੌੜੇ ਤਾਂ ਉੱਥੇ ਦੰਦਾਂ 'ਚ ਪਾਲਕ ਫਸਾਈ ਫਿਰਾਂ ਮੈਂ ਹਨਾ।
ਆ ਤੇ ਵਧੀਆ ਗੱਲ ਆ ਕਿ।
ਆ, ਵਧੀਆ ਗੱਲ ਕਾਹਦੀ ਆ? ਮੈਂ ਨਹੀਂ ਜਾਂਦਾ ਜੁੰਦਾ, ਤੂੰ ਚੱਲ ਜੀ ਆਪੇ। ਸ਼ਦਾਈ ਆ ਨਾ ਮੈਂ। ਉਹਦੇ ਗਿਆਰਾਂ ਬਾਰਾਂ ਸੌ ਦੀ ਵਧੀਆ ਬੋਤਲ ਆਉਂਦੀ ਦਾਰੂ ਦੀ। ਮੇਰਾ ਇੱਥੇ ਹੀ ਵਿਆਹ ਵਾ। ਆ ਐਡਾ ਮੇਰੇ ਕੋਲ ਨੁਕਸਾਨ ਨਹੀਂ ਜਰਿਆ ਜਾਂਦਾ। ਵੈਸ਼ਨੂੰ ਵਿਆਹਾਂ 'ਚ ਮੈਂ ਇਕਵੰਜਾ ਇਕਵੰਜਾ ਸੌ ਦੇਣ ਡਿਆ ਪਿਆ।